ਅੱਜ ਰਾਜਪੁਰਾ ਸ਼ਹਿਰ ਦੇ ਵਿਕਾਸਨਗਰ ਵਿੱਚ ਇੱਕ ਹੋਰ ਆਨੰਦਪੁਰ ਕਟਿਆ ਦੀ ਹੋਈ ਸ਼ੁਰੂਆਤ ਜਿਸ ਵਿੱਚ ਆਨੰਦਪੁਰ ਕਟਿਆ ਦੇ ਸੰਚਾਲਕ ਬਾਈ ਜੀ ਮੁਜ਼ੱਫਰਨਗਰ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਤੇ ਆਪਣੇ ਪ੍ਰਵਚਨ ਨਾਲ ਸੰਗਤ ਨੂੰ ਨਿਹਾਲ ਕੀਤਾ ਇਸ ਮੌਕੇ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱੱਤਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਇਸ ਕਟਿਆ ਦਾ ਰਿਬਨ ਕੱਟ ਕੇ ਰਸਮੀ ਆਗਾਜ਼ ਕਰਦਿਆਂ ਹੋਇਆ ਸ਼ਰਧਾਲੂਆਂ ਨੂੰ ਜਨਤਕ ਤੌਰ ਤੇ ਕਟਿਆ ਸਮਰਪਿਤ ਕੀਤੀ ਇਸ ਮੌਕੇ ਤੇ ਗੱਲਬਾਤ ਕਰਦੇ ਆ ਹੋਇਆ मैडम नीना मित्तल ने कहा कि यह बहुत ही खुशी की बात है कि राजपुरा शहर में एक और आनंदपुर कुटिया की स्थापना की गई है जिस ਵਿੱਚ ਸੰਗਤ ਆ ਕੇ ਨਤਮਸਤਕ ਹੋ ਸਕਦੀ ਹੈ ਤੇ ਬਾਈ ਜੀ ਦਾ ਆਸ਼ੀਰਵਾਦ ਲੈ ਕੇ ਚੰਗੇ ਕਰਮ ਕਰਦੇ ਹੋਏ ਨੇਕ ਰਸਤੇ ਤੇ ਚਲੋ ਬੜੀ ਧਮਕ ਲੱਗੀ ਵੀ ਜੀ ਅੱਜ ਇੱਥੇ ਆਨੰਦਪੁਰ ਕੁटिया ਦੀ ਸ਼ੁਰੂਆਤ ਹੋਈ ਹੈ ਤਾਂ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ ਬਾੜ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾ ਦਿੰਨੀ ਆ ਤੇ ਸਾਡੇ ਮਹਿਤਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਕੋਲੇ ਆਏ ਔਰ ਆਪਾਂ ਇਹ ਕਿ ਆ ਕਿ ਆਪਾਂ ਇੱਥੇ ਸ਼ੁਰੂਆਤ ਕਰਨੀ ਇੱਕ ਗੁਰੂ ਮਹਾਰਾਜ ਦਾ ਦਰਬਾਰਸ਼ ਦੀ ਸ਼ੁਰੂਆਤ ਹੋ ਰਹੀ ਹੈ ਚਾਵਲਾ ਜੀ ਬਾਈ ਜੀ ਅਤੇ ਸਾਰੇ ਮੇਰੀਆਂ ਭੈਣਾ ਭਰਾ ਇਹਨਾਂ ਦੇ ਸਭ ਦੇ ਸਹਿਯੋਗ ਨਾਲ ਅੱਜ ਆਨੰਦਪੁਰ ਕਟਿਆ ਦੀ ਸ਼ੁਰੂਆਤ ਹੋਈ ਹੈ ਤਾਂ ਮੈਂ ਇਹ ਕਹੂੰਗੀ ਕਿ ਇੱਕ ਪਰਮਾਤਮਾ ਨਾਲ ਮਿਲਾਨ ਦਾ ਸਾਨੂੰ ਇੱਕ ਨਿਆ ਦਰਬਾਰ ਹੋਰ ਸਟਾਰਟ ਹੋ ਗਿਆ ਕਿ ਜਿੱਥੇ ਅਸੀਂ ਆ ਕੇ ਬਾਈ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਛੇ ਇੱਕ ਨੇਕ ਕੰਮਾਂ ਵੱਲ ਚੱਲ ਸਕੀਏ ਔਰ ਪ੍ਰਮਾਤਮਾ ਦਾ ਜਿਹੜਾ ਪ੍ਰਮਾਤਮਾ ਨਾਲ ਮੇਲ ਹੈ ਉਸ ਉਸ ਵੱਲ ਅਸੀਂ ਵੱਧ ਸਕੀਏ ਮੇਰੇ ਰਾਜਪੁਰਾ ਦੇ ਲਈ ਅੱਜ ਖੁਸ਼ੀ ਦੀ ਗੱਲ ਆ ਇੱਕ ਹੋਰ ਕੁਟਿਆ ਜੋ ਹੈ ਇੱਥੇ ਸਥਾਪਿਤ ਹੋ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਲੋਕ ਹੈ ਜਿਹੜੇ ਨੇੜੇ-ਤੇੜੇ ਰਹਿੰਦੇ ਦੇਖੋ ਕਿਸੇ ਵੀ ਏਰੀਆ 'ਚ ਮੰਦਿਰ ਹੈ ਚਾਹੇ ਕੋਈ ਮਤਲਬ ਕੋਈ ਵੀ ਪ੍ਰਭੂ ਦਾ ਦਰਵਾਰਾ ਹੈ ਦਰਵਾਰਾ ਹੈ ਜਾਂ ਕੁਟਿਆ ਹੈ ਤਾਂ ਮੈਂ ਇਹ ਕਹਿਨੀ ਹੈ ਵੀ ਜਦੋਂ ਇੱਥੇ ਕੁਟਿਆ ਦੀ ਸਟਾਰਟ ਹੋਈ ਹੈ ਇੱਥੇ ਪ੍ਰਭੂ ਦੇ ਭਜਨ ਸਾਰਾ ਦਿਨ ਚੱਲਿਆ ਕਰਨਗੇ ਨਾਮ ਸਿਮਰਨ ਹੋਇਆ ਕਰੂਗਾ ਇਹ ਏਰੀਆ ਦੇ ਤਾਂ ਭਾਗ ਹੀ ਖੁੱਲਗੇ ਐ ਔਰ ਬਹੁਤ ਅੱਛੀ ਵਾਈਬ੍ਰੇਸ਼ਨ ਇੱਥੇ ਇਸ ਏਰੀਆ ਵਿੱਚ ਹੋਊਗੀ ਔਰ ਸਾਡਾ ਰਾਜਪੁਰਾ ਹੋਰ ਤਰੱਕੀਆਂ ਤੇ ਜਾ मैडम மூਨ ਜਲੇ ਨੂੰ ਹੈਲਥ ਕੀ ਮੇ ਤੁਰੀ ਮੇਰੀ ਹੈਲਥ ਠੀਕ ਹੈ ਮੈਂ ਸਾਰੇ ਆਪਣੇ ਰਾਜਪੂਰਾ ਵਸਤੀਆਂ ਦਾ ਵੀ ਧੰਨਵਾਦ ਕਰੂੰਗੀ ਕਿ ਪਰਮਾਤਮਾ ਦਾ ਆਸ਼ੀਰਵਾਦ ਮਿਲੇ ਔਰ ਰਾਜਪੂਰਾ ਦੇ ਮੇਰੇ ਸਾਰੇ ਵਸਤੀਆਂ ਨੇ ਪਰਮਾਤਮਾ ਅਗੇ ਦੁਆ ਕੀਤੀ ਕਿ ਮੈਂ ਜਲਦੀ ਠੀਕ ਹੋ ਜਾ ਤੇ ਮੈਂ ਜਲਦੀ ਠੀਕ ਹੋ ਕੇ ਅੱਜ ਤੁਹਾਡੇ ਵਿੱਚਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਤੇ ਉਵੇਂ ਜਿਵੇਂ ਪਹਿਲਾ ਦਿਨ ਰਾਤ ਕੰਮ ਕਰਦੀ ਸੀ ਹੁਣ ਦਿਨ ਰਾਤ ਕੰਮ ਕਰ ਮੈਡਮ ਇੱਕ ਤੁਹਾਡਾ ਪਰਸਨਲ ਸਵਾਲ ਹੈ ਕਿ ਬਾਲਪੁਰੀ ਕਮਿਊਨਿਟੀ ਨੇ ਹੋਰ ਕਮਿਊਨਿਟੀ ਤੇ ਹੁਣ ਮੈਂ ਸੁਣਿਆ ਕਿ ਨੂੰ ਵੀ ਤੁਹਾਡੀ ਜਿਹੜੀ ਆ ਰਹੀ ਹੈ ਉਹ ਬਾਲਪੁਰ ਬਰਾਦਰੀ ਤੋਂ ਆ ਰਹੀ ਹੈ ਕੀ ਕਹਿਣਾ ਚਾਹੋਗੇ ਕਿਤੇ ਕੋਈ ਪੋਲਿਟੀਕਲ ਸਟੈਂਟ ਹੈ ਜਾਂ ਵਾਕਈ ਤੁਸੀਂ ਚਾਹੁੰਦੇ ਸੀ ਕਿ ਬਾਲਪੁਰੀ ਜਿਹੜੀ ਹੈ ਬਰਾਦਰੀ ਦੀ ਜਿਹੜੀ ਹੈ ਬਹੂ ਤੁਹਾਡੇ ਘਰ ਆਣੀ ਚਾਹੀਦੀ ਹੈ ਵੇਖੋ ਕਦੇ ਵੀ ਪਰਿਵਾਰ ਚ ਨਾ ਪੋਲਿਟੀਕਲ ਸਟੈਂਟ ਨਹੀਂ ਹੋਣਾ ਚਾਹੀਦਾ ਮੈਂ ਜਿੱਦਣ ਆਈ ਸੀ ਇੱਥੇ ਰਾਜਪੁਰਾ ਚ ਤਾਂ ਮੈਂ ਇੱਕ ਚੀਜ਼ ਦੇਖੀ ਸੀ ਜਿਹੜਾ ਆਪਣਾ ਬਾਲਪੁਰੀ ਸਮਾਜ ਹੈ ਇਸ ਚ ਇਹ ਮਤਲਬ ਨੇਕ ਸ਼ਰੀਫ ਔਰ ਪਿਆਰ ਬੰਡਣ ਵਾਲੀ ਹੈ ਕੋਈ ਲੜਾਈ ਝਗੜੇ ਨਹੀਂ ਕੋਈ ਹੋਰ ਨਹੀਂ ਤੇ ਮੈਨੂੰ ਸਾਰੇ ਹੱਸਦੇ ਹੁੰਦੇ ਕਿ ਮੈਡਮ ਤੁਸੀਂ ਰਾਜਪੂਰੇ ਆ ਗਏ ਤੁਸੀਂ ਸਾਡੀ ਬੋਲਪੁਰੀ ਪਾਸ਼ਾ ਸਿੱਖੋ ਤੇ ਮੈਨੂੰ ਪਾਸ਼ਾ ਤਾਂ ਹਲੇ ਪੂਰੀ ਨਹੀਂ ਆਣ ਲੱਗੀ ਲੈਂਗੁਏਜ ਤੇ ਪਰ ਮੈਂ ਖਾਣੇ ਬੋਲਪੁਰੀ ਕਈ ਬਣਾਉਣ ਲੱਗੀ ਉਹੀ ਮੈਂ ਕਹਿੰਦੀ ਹੁਣ ਮੇਰੀ ਨੂੰ ਵੀ ਬੋਲਪੁਰੀ ਆਜੂਗੀ ਤਾਂ ਜੋ ਮੇਰੇ ਚ ਕਮੀ ਸੀਗੀ ਉਹ ਪੂਰੀ ਕਰ ਦੂ ਅਸੀਂ ਬੋਲਪੁਰੀ ਸਮਾਜ ਮੇਰਾ ਇੱਕ ਬਹੁਤ ਅੱਛਾ ਪਿਆਰਾ ਪਰਿਵਾਰ ਹੈ ਤਾਂ ਇਹ ਕਹੂੰਗੀ ਕਿ ਇਹ ਇੱਕ ਪਰਿਵਾਰ ਦੀਆਂ ਖੁਸ਼ੀਆਂ ਹੈ ਤੇ ਜਿਹੜੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਸ਼ਾਇਦ ਹਾਲੇ ਬਾਲਪੁਰੀ ਨਹੀਂ ਹੋਏ ਤਾਂ ਮੈਂ ਕਹਿੰਨੀ ਆ ਰਿਸ਼ਤਾ ਜੋੜ ਕੇ ਅਸੀਂ ਵੀ ਬਾਲਪੁਰੀ ਹੋ ਗਏ ਸਾਡੀ ਬਰਾਦਰੀ ਦੇ ਵਿੱਚ ਕਈ ਤਿਹਾਰ ਮਨਾਏ ਜਾਂਦੇ ਆ ਤੇ ਕਈ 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 ਤਿਹਾਰ ਮਨਾਏ ਜਾਂਦੇ ਆ ਜਿਹੜੇ ਰਾਜਪੁਰ ਦੇ ਲੋਕ ਕਹਿੰਦੇ ਕਿ ਮੈਡਮ ਨੂੰ ਸਿਰਫ ਇੱਕੋ ਹੀ ਸਾਡਾ ਤਿਹਾਰ ਪਤਾ ਸੀ ਚੂਰੀ ਠੀਕ ਹੈ ਜੀ ਵੀ ਸ਼ਾਇਦ ਹੁਣ ਨੂਰ ਵਿੱਚ ਚੋਰੀ ਕਰਦੇ ਜਦੋਂ ਮੈਂ ਮੈਂ ਚੋਰੀ ਦਾ ਕਿਸੇ ਨੂੰ ਮੈਸੇਜ ਹਿੰਦੀ ਸੀ ਮੈਨੂੰ ਸਾਰੇ ਪੁੱਛਦੇ ਸੀ ਤੁਸੀਂ ਬਾਲਪੁਰੀ ਹੋ ਮੈਂ ਕਹਿੰਦੀ ਸੀ ਇਹ ਨਹੀਂ ਵੀ ਚੋਰੀ ਬਾਲਪੁਰੀ ਸਮਾਜ ਹੀ ਕਰ ਸਕਦਾ ਆਪਾਂ ਸਾਰੇ ਪ੍ਰਭੂ ਦਾ ਪ੍ਰਸ਼ਾਦ ਹੈ ਹਮੇ ਸਿੱਖੇ ਇੱਥੇ ਆ ਗਏ ਬਾਲਪੁਰੀ ਸਮਾਜ ਤੋਂ ਸਿੱਖੇ ਤਾਂ ਹੋਰ ਵੀ ਜਿਹੜੇ ਤਿਹਾਰ ਹੈ ਉਹ ਵੀ ਮੈਂ ਜਰੂਰ ਸਾਰੇ ਕਰਾਂਗੇ ਕੋਈ ਵੀ ਬਰਾਦਰੀ ਹੈ ਸਾਰਿਆਂ ਦੇ ਤਿਹਾਰ ਸਾਡੇ ਸਭ ਦੇ ਸਾਂਝੇ ਹੈ ਔਰ ਜਿਹੜੀ ਕੋਈ ਚੀਜ਼ਾਂ ਨਹੀਂ ਪਤਾ ਸੀ ਉਹ ਹੋ ਸਿੱਖ ਜੀ ਠੀਕ ਹੈ ਮੈਮ ਥੈਂਕ ਯੂ ਸਾਹਿਬ ਜੋ ਟੁਕੀਏਗਾ ਜੋ ਉਦਘਾਟਨ ਕੀਤਾ ਗਿਆ ਜੈ ਸਚੀ ਚੰਦਨ ਜੀ आज बड़ी खुशी का टाइम है कि हमारे जो तेजवान जी हैं उन्होंने 25 साल पहले इस प्लॉट को डोनेट किया था तो सबसे पहले उस परमात्मा से दुआ करते हैं कि वो जहाँ भी हैं खुश रहें और आज बड़ी बाई जी चावला साहब डेरा साहब और पूरी संगत ने जिस प्रकार से बड़ी शिद्दत के साथ एक साल से इस कुटिया का निर्माण चल रहा था कुछ टाइम पहले मेरे पास डेरा साहब चावला साहब आए और उन्होंने बताया कि ये जो कुटिया बन रही है और इसमें आप लोग आए और हम आए और हमने इनसे विनती की कि जो भी हमारी सेवा लग सके मैडम नीना मित्तल जी की तरफ से आदेश मिला कि इतना बढ़िया प्रोग्राम हो रहा है इतनी बड़ी चीज़ बन रही है तो उसमें कुछ न कुछ अंशदान हमारा होना चाहिए तो मैडम जी की तरफ से और पूरी संगत की तरफ से मैडम नीना मित्तल जी को बहुत बहुत धन्यवाद और सबसे पहले डेरा साहब को चावला साहब को बाई जी को धन्यवाद कि हमारी सेवा स्वीकार की गई तो बस एक ही परमात्मा से दुआ है कि ये जो खुशी का माहौल है ऐसे माहौल हमेशा समय समय पर आते रहे और हम लोग आपस में एक दूसरे के साथ विचरते रहे जय सचिद ये सुंदर आश्रम जो बना है श्री आनंदपुर ट्रस्ट ਇਸ ਵਿੱਚ ਸਭ ਗੁਰਮੁਖ ਕਿਉਂਕਿ ਸਸੰਗੀ ਜੋ ਸਤਸੰਸਪ੍ਰੇਣੀ ਹੈ ਉਹ ਤਾਂ ਆਪਣੇ ਰਹਿਣੇ ਲਈ ਮਕਾਨ ਬਣਾਉਂਦੇ ਹਨ ਲੇਕਿਨ ਸੰਤ ਮਹਾਪੁਰਸ਼ प्रेमियों के लिए बनाते हैं सत्संगियों के लिए बनाते हैं जो इसमें आकर के सत्संग का पूरा पूरा लाभ उठाएं और अपने परलोक के लिए वाली चीज क्या है साथ नचाले चाले भिन भजन लिखिया सगली छार हरि हरि नाम कमावना नानक ए धन साध श्री गुरु नानक देव देव महाराज जी व हर महापुरुष की एक ही आवाज़ है कि नाम का धन साथ जाने वाला है इसलिए संत महापुरुष प्रेमियों के लिए आश्रम बनाते हैं जिसमें आकर के पर के लिए धन जोड़े नाम की कमाई करके अपने जीवन को सफल बनाए बोला जयकार